ਜਦ ਮੈਂ ਸੋਚਿਆ ਕਿ ਇਹ ਕਹਿ ਰਿਹਾ ਕਿ ਇਹਨੂੰ ਟਾਰਗੇਟ ਕਰਾਂਗੇ, ਉਹਨੂੰ ਟਾਰਗੇਟ ਕਰਾਂਗੇ, ਕਿਤੇ ਭੁਲੇਖੇ 'ਚ ਨਾ ਹੋਣ, ਠੋਕ ਵਜਾ ਕੇ ਮੈਂ ਪਹਿਲਾਂ ਵੀ ਕਿਹਾ ਸੀ, ਮੈਨੂੰ 5 ਮਿੰਟ ਦੇ ਦਿਓ, ਬੰਦੇ ਦਾ ਪੁੱਤ ਬਣਾ ਦੂੰ ਇਹਨੂੰ, ਬੰਦੇ ਦਾ ਪੁੱਤ। ਮੈਂ ਅੱਜ ਵੀ ਉਸ ਗੱਲ ਤੇ ਕਾਇਮ। You need the will. ਇਹ ਬੰਦੇ ਤਾਂ ਕਿਸੇ ਕੰਮ ਦੇ ਨਹੀਂ ਜੀ, ਨਿਕੰਮੇ ਬੰਦੇ ਆ, ਮਜ਼ਾਕ ਬਣਾਇਆ ਪਿਆ, ਅੱਜ ਮਾਹੌਲ ਖਰਾਬ ਕਰ ਰਿਹਾ। Nobody is wanting to address the elephant in the room. ਤੁਸੀਂ ਦੱਸੋ ਜੀ।
ਮਜੀਠੀਆ ਸਾਹਿਬ, ਜਿਹੜਾ ਇਹਨਾਂ ਨੇ ਲੇਡੀਜ਼ ਦੀ ਆਵਾਜ਼ ਆਈ ਹੈਗੀ ਆ, ਉਹਦੇ 'ਚ ਲੱਗ ਰਿਹਾ ਹੈਗਾ ਵੀ ਹਿਊਮਨ ਬੰਬ ਬਣਾਉਣ ਦੀ ਪ੍ਰਕਿਰਿਆ?
ਇਹ ਬੜਾ ਕਲੀਅਰ ਹੈ ਜੀ। ਦੇਖੋ, ਦੋ ਗੱਲਾਂ ਕਹਿ ਰਹੇ ਆ, ਸ਼ਹੀਦੀ ਦੇਣਾ, ਹਿਊਮਨ ਬੰਬ ਬਣਨਾ, ਔਰ ਪਰਿਵਾਰਾਂ ਦਾ ਕਹਿ ਰਹੇ ਕਿ ਤੁਸੀਂ ਫਿਕਰ ਨਾ ਕਰੋ। ਉਦਾਹਰਨ ਦਿੱਤੇ ਜਾ ਰਹੇ ਆ, ਗੱਲ ਨੂੰ ਗੁਰੂ ਸਾਹਿਬ ਨਾਲ ਜੋੜ ਰਹੇ ਆ, ਮਤਲਬ ਮੈਂਟਲੀ ਅਗਲੇ ਨੂੰ ਤਿਆਰ ਕਰ ਰਹੇ ਆ। 84 ਦੇ ਮਸਲੇ ਨਾਲ ਜੋੜ ਰਹੇ ਆ, ਮਤਲਬ ਹਰ ਤਰੀਕੇ ਨਾਲ ਲੋਕਾਂ ਨੂੰ ਉਤਸ਼ਾਹਿਆ ਜਾ ਰਿਹਾ, ਤਿਆਰ ਕੀਤਾ ਜਾ ਰਿਹਾ ਕਿ ਹਿਊਮਨ ਬੰਬ ਬਣੋ, ਸੁਸਾਈਡ ਸਕੁਆਡ 'ਚ ਆਓ, ਤੁਹਾਨੂੰ ਆਰਮ ਸਟਰਗਲ ਕਰਨੀ ਪੈਣੀ ਆ। ਮਗਰ ਇਹਨਾਂ ਲੋਕਾਂ ਨੂੰ ਜਿਹੜੇ Amritpal ਨੂੰ ਐਕਸਪੋਜ਼ ਕਰਦੇ ਆ, ਉਹਨਾਂ ਨੂੰ ਸੋਧਣਾ ਹੀ ਸੋਧਣਾ ਪੈਣਾ। ਮਤਲਬ ਹਾਲ ਵੇਖ ਲਓ ਤੁਸੀਂ।
ਠੀਕ ਹੈ ਸਰ, ਤਿੰਨ ਬੰਦਿਆਂ ਦੇ ਨਾਮ ਚੈਟ 'ਚ ਲਏ ਨੇ, ਦੋ ਕੋਲ ਫਿਲਹਾਲ ਕੇਂਦਰ ਦੀ ਸਿਕਿਉਰਿਟੀ ਵੀ ਹੈਗੀ ਨੇ, ਕੇਂਦਰ ਦੇ ਮੰਤਰੀ ਨੇ, ਤੁਹਾਡੀ ਸੁਰੱਖਿਆ ਪਿਛਲੇ ਦਿਨਾਂ 'ਚ ਵਾਪਸ ਹੋ ਜਾਣੀ।
ਮੈਂ ਸੱਚਾ ਪਾਤਸ਼ਾਹ ਬੈਠਿਆ ਗੁਰੂ। ਮੈਂ ਇੱਕ ਤੁਹਾਨੂੰ ਗੱਲ ਦੱਸਾਂ ਜੀ, ਮੈਂ ਤਾਂ ਬੋਲਣਾ ਹੀ ਨਹੀਂ ਸੀ, ਮੈਂ ਤਾਂ ਐਵੇਂ ਸੁੱਤੇ ਪਏ ਨੂੰ ਛੇੜ ਲਿਆ। ਮੈਂ ਕਿਹਾ ਕਿਤੇ ਭੁਲੇਖਾ ਨਾ ਹੋਵੇ ਕਿ ਸਿਕਿਉਰਿਟੀ ਚਲੀ ਗਈ ਤੇ ਮਜੀਠੀਆ ਨੂੰ ਬੋਲੂ ਨਹੀਂ। ਮਜੀਠੀਆ ਤਾਂ ਦਗੜ ਦਗੜ ਚੱਲੂ ਉਤਰਾ ਹੀ। ਪਹਿਲਾਂ ਮਸਤ ਸੀ, ਹੁਣ ਕਿਉਂਕਿ ਫਿਰ ਮੇਰੇ ਐਵੇਂ ਜਿਹੜਾ ਕੋਈ ਪੰਗੇ ਲੈਂਦਾ। ਫਿਰ ਮੈਂ ਤਾਂ ਪਹਿਲੇ ਦਿਨ ਵੀ ਬੋਲਿਆ ਸੀ, ਮੈਂ ਪਹਿਲੇ ਦਿਨ ਤੋਂ ਕਹਿਣਾ ਇਹ ਫਰਾਡ ਹੈ, ਇਹ ਢੋਂਗ ਹੈ, ਇਹ ਡੁਪਲੀਕੇਟ ਹੈ, ਨਕਲੀ ਹੈ Amritpal, ਇਹ ਝੂਠਾ ਬੰਦਾ ਹੈ। ਇਹਨੇ ਸਿਰਫ ਤੇ ਸਿਰਫ ਢੋਂਗ ਕਰਕੇ ਇੱਕ ਪੰਥਕ ਮਕੌਟਾ ਪਾ ਕੇ ਅੱਜ ਲੋਕਾਂ ਨੂੰ ਗੁੰਮਰਾਹ ਕਰਦਾ ਫਿਰਦਾ। ਪੰਥ ਦਾ ਗੁਰੂ ਦਾ ਨਾਂ ਲੈਣ ਵਾਲਾ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨ ਵਾਲਾ ਕਦੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਣੇ ਲਿਜਾਈ ਨਹੀਂ ਸਕਦਾ ਇੱਕ ਬੰਦੇ ਨੂੰ ਛਡਾਉਣ ਵਾਲਾ।
ਮਜੀਠੀਆ ਸਾਹਿਬ, NSA
ਸਰ, ਨਾਮ ਸਰ, ਮੈਡਮ ਦਾ ਨਾਮ ਕੀ ਹੈ ਜਿਹਦੇ?
ਬਹੁਤ ਕੁਝ
ਹਾਂਜੀ,
ਸਰਕਾਰ ਨੂੰ ਤੁਸੀਂ ਜਾ ਕੇ ਸਬੂਤ ਦੇ ਦਿਓਗੇ, ਗਵਰਨਰ ਨੂੰ ਜਾਂ ਡੀਜੀਪੀ ਨੂੰ, ਜਿਸ ਤਰ੍ਹਾਂ ਤੁਸੀਂ ਪਹਿਲਾਂ?
ਮੇਰੀ ਤਾਂ ਤੈਨੂੰ ਪਤਾ ਸੁਣਦੇ ਕਿੰਨੀ ਆ, ਮੇਰਾ ਜੀ ਕਰਦਾ ਬਾਜਵਾ ਸਾਹਿਬ ਨੂੰ ਦੇ ਦਿਆਂ, ਉਹਨੂੰ ਝਟਪਟ ਹੀ ਸੁਣ ਲੈਂਦੀ।
ਮਜੀਠੀਆ NSA ਦੇ ਵਿੱਚ ਵਾਧਾ ਕੀਤਾ ਗਿਆ ਜੀ Amritpal.
ਮੈਂ ਤਾਂ ਬਾਜਵਾ ਸਾਹਿਬ ਨੂੰ ਦੇ ਦਾਂਗਾ, ਪਿਛਲੀ ਬੰਬਾਂ ਵਾਲੀ ਗੱਲ ਵੀ ਉਹਨਾਂ ਦੀ ਸੁਣ ਲਈ, ਸ਼ਾਇਦ ਇਹ ਵੀ ਸੁਣ ਲੈਣ।
ਮਜੀਠੀਆ ਨਾਮ ਕੀ ਹੈ ਜਿਹੜੇ ਵੀਡੀਓ ਵਾਇਰਲ ਹੋ ਰਹੀ, ਜਿਹੜੇ ਮੈਡਮ ਦਾ ਨਾਮ ਕੀ ਹੈ ਜਿਹੜੀ ਰਿਕਾਰਡਿੰਗ ਕੀਤੀ ਗਈ ਹੈ?
ਹਾਂਜੀ, ਉਹ ਬਾਬਾ ਜੇ ਸਾਰਾ ਕੁਝ ਮੈਂ ਹੀ ਕਰ ਦੂੰ ਤੇ ਫਿਰ ਇੰਟੈਲੀਜੈਂਸ ਇਹਨਾਂ ਦੀ ਤਾਂ ਬੰਦ ਕਰਾਓ, ਫਿਰ ਮੈਨੂੰ ਹੀ ਦਿਓ ਸਾਰਾ ਕੰਮ। ਹੁਣ ਮੇਰੇ ਕੋਲ ਕਿਹੜੀ ਇਨਵੈਸਟੀਗੇਟਿੰਗ ਹੈ ਜੀ?
ਮਜੀਠੀਆ ਸਾਹਿਬ, ਤੀਜੀ ਵਾਰ NSA ਦੇ ਵਿੱਚ ਵਾਧਾ ਕੀਤਾ ਗਿਆ ਜੀ, ਉਹਨੂੰ ਲੈ ਕੇ ਉਸਦੇ ਹੱਕ ਵਿੱਚੋਂ ਜਾਂ ਵਿਰੋਧ ਦੇ ਵਿੱਚੋਂ?
ਹਾਂਜੀ, ਕਿਹੜਾ?
NSA ਦੇ ਵਿੱਚ ਵਾਧਾ ਕੀਤਾ ਗਿਆ ਜੀ ਤੀਜੀ ਵਾਰ।
ਉਹ ਨਹੀਂ, ਦੇਖੋ ਮੈਂ ਇੱਕ ਬੜਾ ਕਲੀਅਰ ਆ ਜੀ, ਮੈਂ ਪਹਿਲਾਂ ਵੀ ਇਹ ਗੱਲ ਕਲੀਅਰ ਕਰ ਚੁੱਕਿਆ। ਮੈਂ ਉਹਦੇ ਖਿਲਾਫ ਆ ਜਿਹੜਾ ਉਹ ਨਫ਼ਰਤ ਦੇ ਬੀਜ ਬੋਂਦਾ। ਮੈਂ ਉਹਦੇ ਖਿਲਾਫ ਆ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹਨੇ ਬੇਅਦਬੀ ਕੀਤੀ, ਕਿਸੇ ਗੁਰੂ ਦੇ ਸਿੱਖ ਨੂੰ ਇਹ ਕੰਮ ਨਹੀਂ ਚਾਹੀਦਾ।
NSA ਦੇ ਮੈਂ ਵੈਸੇ ਹੀ ਖਿਲਾਫ ਆ, ਮੈਂ ਇਸ ਗੱਲ ਦੇ ਹੈ ਹੀ ਨਹੀਂ ਮੈਂ, ਬਲਕਿ ਉਹਨੂੰ ਤਾਂ ਗੁਰਪ੍ਰੀਤ ਹਰੀਨੌ ਵਾਲੇ ਕੇਸ 'ਚ ਆ ਕੇ ਟਰਾਈ ਕਰੋ ਨਾ ਤੁਸੀਂ। ਉਹ ਤਾਂ ਗੁਰੂ ਦਾ ਸਿੱਖ ਸੀ, ਅੰਮ੍ਰਿਤਧਾਰੀ ਸਿੰਘ ਸੀ, ਇਹਨਾਂ ਦਾ ਸਾਥੀ ਸੀ, ਉਹਦਾ ਕਤਲ ਕਿਉਂ ਕੀਤਾ ਗਿਆ? ਉਹਦਾ ਪਰਿਵਾਰ ਕਹਿੰਦਾ ਗੱਲਾਂ। ਮਤਲਬ ਇਹ ਕਿਤੇ ਨਾ ਕਿਤੇ ਉਹਨੂੰ ਬਚਾਓ, ਇਹ ਇਸ ਚੀਜ਼ਾਂ ਨਾਲ ਉਹਨੂੰ ਬਚਾਇਆ ਵੀ ਜਾ ਰਿਹਾ, because ਉਹਨੂੰ ਕੇਸ ਲਮਕੇ ਰਹਿਣਗੇ ਹੌਲੀ ਹੌਲੀ, ਆ ਜਿੰਨੇ ਗਵਾਹ ਉਹ ਮੈਨੇਜ ਹੋ ਜਾਣੇ। ਅਰਸ਼ ਡੱਲੇ ਨਾਲ ਉਹਦਾ ਲਿੰਕ ਹੈ, ਅਰਸ਼ ਡੱਲੇ ਨੇ ਉਹ ਕਤਲ ਕਰਾਇਆ ਹੈ, ਇਹਦੇ ਕਹੇ ਤੇ ਕਰਾਇਆ, ਮੈਂ ਤਾਂ ਨਹੀਂ ਕਹਿ ਰਿਹਾ, ਇਹ ਤਾਂ ਉਹਦੇ ਸਾਥੀ ਦਾ ਪਰਿਵਾਰ ਕਹਿ ਰਿਹਾ, ਪੁਲਿਸ ਕਹਿ ਰਹੀ ਹੈ। ਸੋ ਮੈਂ ਬੜਾ ਕਲੀਅਰ ਆ ਜੀ ਇਹਨਾਂ ਮੁੱਦਿਆਂ ਤੇ। ਆ ਯੂਆਪਾ, NSA ਬਿਲਕੁਲ ਇਹਦੀ ਨਹੀਂ ਲੋੜ। ਹਾਂ, but he is not above the law. ਇਹ ਬੰਦੇ ਕੋਈ ਕਾਨੂੰਨ ਨਹੀਂ ਹੈ ਕਿ ਜਿਹਨੂੰ ਮਰਜ਼ੀ ਸੋਧ ਦਿਓ, ਜਿਹਨੂੰ ਮਰਜ਼ੀ, ਕੋਈ ਤੁਹਾਡੇ ਪਿਓ ਦੀ ਖੇਤੀ ਨਹੀਂ ਆ ਇੱਥੇ ਡਰਾਮਾ ਕਰਦੇ ਫਿਰਦੇ ਹੋ ਤੁਸੀਂ। ਤਾਂ ਪੁੱਛਦੇ ਨਹੀਂ ਜੀ। ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਸਾਹਿਬ ਦੀ ਕਾਪੀ ਕਰਦਾ ਤੇ ਕਦੇ ਜਾ ਕੇ ਈਸ਼ਰ ਸਿੰਘ ਉਹਨਾਂ ਦੇ ਜਿਹੜਾ ਉਹਨਾਂ ਦਾ ਕਾਕਾ, ਉਹਨਾਂ ਨੂੰ ਪੁੱਛਿਆ? ਸਤਿਕਾਰਯੋਗ ਨੇ ਕੌਮ ਦੇ, ਕਦੇ ਪੁੱਛਿਆ ਉਹਨਾਂ ਨੂੰ? ਇਹ ਬੰਦੇ ਤਾਂ ਉਹਨਾਂ ਨੂੰ ਕਿਸੇ ਗਿਣਤੀ ਮਿੰਤੀ 'ਚ ਨਹੀਂ ਸਮਝਦੇ। ਇਹ ਕਾਂਗਰਸ ਦੀ ਸਪੋਰਟ ਕਰਨ ਵਾਲੇ, ਇੱਕ ਜ਼ਮਾਨੇ 'ਚ 84 ਨੂੰ ਸਹੀ ਠਹਿਰਾਉਣ ਵਾਲੇ, ਅਟੈਕ ਔਨ 80 ਦਰਬਾਰ ਸਾਹਿਬ ਸਹੀ ਠਹਿਰਾਉਣ ਵਾਲੇ, ਅੱਜ ਇਹਨਾਂ ਨੇ ਇੱਕ ਤਾਂ ਬਿਜ਼ਨਸ ਬਣਾ ਲਿਆ ਇਹ। This is not a this is the business model.
ਤੁਸੀਂ ਕਹਿ ਰਹੇ ਹੋ ਕਿ ਜਿਹਦੇ ਖਿਲਾਫ ਇਹਦੇ ਜਾਂਦੇ ਨੇ ਤਾਂ ਫਿਰ ਇਹ ਮਰਵਾ ਦਿੰਦੇ ਨੇ ਜਾਂ ਜੋ ਕੁਝ ਕਰਦੇ ਨੇ।
ਹਾਂਜੀ।
ਤੁਸੀਂ ਸਿੱਧਾ ਪ੍ਰੈਸ ਕਾਨਫਰੰਸ ਕਰ ਰਹੇ ਹੋ, ਫੈਕਟਸ ਦੱਸ ਰਹੇ ਹੋ, ਜੋ ਤੁਸੀਂ ਆਡੀਓ ਦੇ ਰਹੇ ਹੋ, ਤੁਹਾਡਾ ਨਾਮ ਵੀ ਮੈਂਸ਼ਨ ਕਰਦੇ ਨੇ। ਲੱਗਦਾ ਨਹੀਂ ਫਿਰ ਸਿੱਧਾ ਪ੍ਰਾਇਓਰਟੀ ਲਿਸਟ ਤੇ ਤੁਹਾਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਸਵਾਲ ਇਹ ਹੈ ਕਿ ਫਿਰ ਸਿਕਿਉਰਿਟੀ ਜਿਹੜੀ ਰਿਵਿਊ ਹੁੰਦੀ ਹੈ, ਉਹ 'ਚ ਵੀ ਜਿਹੜੇ ਤੁਹਾਡੀ ਸਿਕਿਉਰਿਟੀ ਲੈ ਲਿੱਤੀ?
ਜੇ ਨਾ ਕਰਦੇ ਨਾ ਮੈਂ ਉਹ ਯਾਰ, ਮੇਰਾ ਜਿਹੜਾ ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਮੇਰਾ ਨਾਂ ਨਾ ਨਾ ਲੈਂਦਾ ਤੇ ਮੈਂ ਚੁੱਪ ਰਹਿਣਾ ਸੀ, ਮੈਂ ਚੁੱਪ ਹੀ ਰਹਿਣਾ ਸੀ। ਮੈਂ ਹਲੇ ਫਿਲਮ ਵੇਖਣੀ ਸੀ। ਮੈਂ ਮੌਕੇ ਬੜਾ ਸੋਚ ਸਮਝ ਕੇ, ਲੋੜ ਹੁੰਦੀ ਹੈ ਫੇਰ ਬੋਲਦਾ। ਹਲੇ ਮੇਰੇ ਕੋਲ ਬੜਾ ਕੁਝ ਪਿਆ ਹੈ, ਨਾ ਸਮਝ ਲਈ ਕਿ ਹਲੇ ਸਭ ਕੁਝ ਵਿਖਾਤਾ। ਹਲੇ ਤਾਂ ਤੁਹਾਨੂੰ ਮਾੜਾ ਜਿਹਾ ਟ੍ਰੇਲਰ ਛੱਡਿਆ, ਹਲੇ ਤਾਂ ਇੰਨਾ ਕੁਝ ਪਿਆ, ਬੋਰੇ ਭਰ ਕੇ ਰੱਖੇ ਆ। ਕੋਈ ਨੋਟਾਂ ਵਾਲੇ ਰੱਖਦਾ, ਮੈਂ ਤਾਂ ਆਹੀ ਰੱਖਦਾ ਪ੍ਰੂਫ ਵਾਲੇ, ਵਿਖਾਊਂ ਹੌਲੀ ਹੌਲੀ।
ਜਿਹੜਾ ਜੈਪਾਲ ਭੁੱਲਰ।
ਐਨਆਈਏ ਦੀ ਗੱਲ ਕੀਤੀ ਹੈਗੀ ਹੈ, ਤੁਸੀਂ ਕਹਿ ਰਹੇ ਹੋ ਕਿ ਇਹ ਪੁਲਿਸ ਕੋਲ ਵੀ ਹੈਗਾ, ਇਹ ਰਿਕਾਰਡਿੰਗ ਵਗੈਰਾ।
ਮੇਰੀ ਇਨਫੋਰਮੇਸ਼ਨ ਹੈ ਜੀ।
ਤੁਹਾਡੀ ਇਨਫੋਰਮੇਸ਼ਨ?
ਹਾਂ।
ਤੇ ਤੁਸੀਂ ਇਹ ਸਾਰਾ ਕੁਝ ਕੀ ਐਨਆਈਏ ਨੂੰ?
No, I will now, ਨਾ ਮੈਂ ਦੇਖੋ ਜੀ, I have lost faith in Punjab Police. ਇਹਨਾਂ ਨੇ ਗੱਲ ਕੀਤੀ ਸੀ ਦੈਟ ਇਹਨਾਂ ਦਾ ਲਾਸਟ ਸਵਾਲ ਕੀ ਸੀ ਮੇਰਾ ਵੀ ਤੁਹਾਡਾ ਮੇਰੇ ਮਸਲੇ 'ਚ ਲਾਸਟ? ਹਾਂ, ਤੁਸੀਂ ਇੱਥੇ ਨਾ everything has become political. Intelligence ਮਹਿਕਮਾ ਜੀ ਡਸਨਟ ਵਰਕ ਇੰਡੀਪੈਂਡੈਂਟਲੀ, ਪੋਲੀਟੀਕਲੀ ਚੱਲਦਾ ਹੈ। ਪੁਲਿਸ ਦੇ ਜਿਹੜੇ ਹੈੱਡ ਨੇ, DGP Sahib, on genuine issues, threat perception ਨਹੀਂ ਆਪਰੇਟ ਕਰਦੇ, ਭਗਵੰਤ ਮਾਨ ਡਿਸਾਈਡਸ। ਵੈਭਵ ਕੁਮਾਰ ਨੂੰ ਤਾਂ ਕੋਈ ਖਤਰਾ ਨਹੀਂ ਜੀ ਇੱਥੇ।
ਕੇਜਰੀਵਾਲ ਸਾਹਿਬ ਨੂੰ ਕੋਈ ਖਤਰਾ ਨਹੀਂ। ਇੱਕ ਉਹ ਹੋਰ ਆਇਆ ਇਹਨਾਂ ਦਾ, ਇੱਕ ਉਹ ਕੀ ਨਾਂ ਜਿਹਾ ਬੜਾ ਵਿਜੇ ਨਾਇਰ, ਉਹਨੂੰ ਕਾਹਦਾ ਖਤਰਾ ਜੀ? ਉਹਨਾਂ ਨੂੰ ਤਾਂ ਬਹੁਤ ਮਤਲਬ ਹਾਈ ਲੈਵਲ ਪ੍ਰੋਟੈਕਸ਼ਨ ਦਿੱਤੀ ਹੋਈ ਹੈ। ਮਗਰ these are political decisions, but that will not stop me for speaking for the peace of Punjab, prosperity of Punjab, ਭਾਈਚਾਰਕ ਸਾਂਝ ਵਾਸਤੇ ਸੱਚਾਈ ਸਾਹਮਣੇ ਲਿਆਉਣੀ। ਇੱਕ ਜਾਨ ਦੋ ਜਾਨ ਜਾਣੀਆਂ ਜਾਂਦੀਆਂ ਰਹਿਣ, ਮਗਰ ਸੱਚਾਈ ਸਾਹਮਣੇ ਰੱਖਦੇ ਰਵਾਂਗੇ। ਦਵਾਂਗਾ ਜੀ, ਸਾਰਾ ਕੁਝ ਦਵਾਂਗਾ, ਜੇ ਮੰਗਣਗੇ ਦਵਾਂਗਾ। ਪੰਜਾਬ ਪੁਲਿਸ ਨੂੰ ਨਹੀਂ ਦਿੰਦਾ, ਉਹ ਤਾਂ ਕਰਦੇ ਕੁਝ ਨਹੀਂ।
ਪਿਛਲੇ ਦਿਨਾਂ 'ਚ ਕਲੇਰ ਸਾਹਿਬ ਨੂੰ ਇੱਕ ਧਮਕੀ ਆਈ ਸੀ, ਉਹ ਕਹਿੰਦੇ ਸੀ ਕਿ ਅਸੀਂ Amritpal ਦੇ ਸਾਥੀ ਹਾਂ, ਉਹਦਾ ਕੀ ਬਣਿਆ ਜੀ?
ਆਓ ਸੱਚ, ਬਹੁਤ ਵਧੀਆ ਸਵਾਲ ਪੁੱਛਿਆ। ਉਹ ਹਾਲ ਵੇਖ ਲਓ ਸਰਕਾਰ ਦਾ ਤੇ ਉਹਦੇ ਨਾਲ ਕਿੰਨੀ ਮਿਲੀ ਭੁਗਤ ਹੈ। ਇਹ ਉਹਨੂੰ ਉੱਤੇ ਮੈਂ ਤਾਂ ਸਮਝਦਾ ਭਗਵੰਤ ਮਾਨ ਹੋਰਾਂ ਨੇ ਉੱਤੇ ਲਾਈ ਆ, ਵਧਾਈ ਆ ਜਿਹੜਾ NSA, ਇਸੇ ਚੱਕਰ 'ਚ ਵਧਾਈ ਆ ਕਿ ਇਹਨੂੰ ਕਿਤੇ ਸਿੰਪਥੀ ਮਿਲ ਜੇ। ਸਰਕਾਰ ਦਾ ਇੱਕ ਮੁਲਾਜ਼ਮ ਪਹਿਲੀ ਵਾਰੀ ਹੋਇਆ, ਕੀ ਨਾਂ ਉਹਦਾ?
ਜਤਿੰਦਰ ਭੰਗੂ।
ਜਤਿੰਦਰ ਭੰਗੂ। ਉਹ ਆਪ ਕਹਿ ਰਿਹਾ ਹਾਂ ਮੈਂ ਉਹਦਾ ਸਾਥੀ ਹਾਂ। ਜੇ ਤੂੰ ਉਹਦਾ ਸਾਥੀ Amritpal ਦਾ, ਫਿਰ ਤੈਨੂੰ Amritpal ਦੀ ਹਰਕਤਾਂ ਦਾ ਪਤਾ ਹੀ ਹੋਣਾ, ਜੈਪਾਲ ਦਾ ਪਤਾ ਹੋਣਾ, ਉਹ 22 ਕਰੋੜ ਕਿੱਥੇ ਪਿਆ ਉਹ ਪਤਾ ਹੋਣਾ, ਜਿਹੜਾ ਲੁੱਟਿਆ ਗਿਆ ਸੋਨਾ ਉਹਦਾ ਪਤਾ ਹੋਣਾ ਕਿੱਥੇ ਪਿਆ, ਗਲੌਕ ਦੇ ਪਿਸਟਲ, ਰਿਵਾਲਵਰ, ਹੋਰ ਹਥਿਆਰ ਪਤਾ ਹੋਣੇ ਕਿੱਥੇ ਪਏ ਆ। ਫਿਰ ਇਹਦੀ ਇਨਵੈਸਟੀਗੇਸ਼ਨ ਕਿਉਂ ਨਹੀਂ ਹੋ ਰਹੀ ਅੱਜ ਤੱਕ? ਜਿਹੜਾ ਬੰਦਾ ਆਪ ਔਨ ਰਿਕਾਰਡ ਮੰਨਿਆ, ਸਰਕਾਰ ਦਾ ਮੁਲਾਜ਼ਮ ਹੋਵੇ, ਸਰਕਾਰ ਦੇ ਦਫ਼ਤਰ 'ਚ ਬਹਿੰਦਾ ਹੋਵੇ, ਐਂਟੀ ਨੈਸ਼ਨਲ ਫੋਰਸਸ ਦੇ ਨਾਲ ਉਹਦੇ ਹੱਥ ਰਲੇ ਹੋਣ, ਉਹਨੂੰ ਅੱਜ ਤੱਕ ਪੁੱਛਗਿੱਛ ਨਹੀਂ ਕਰ ਰਹੀ, ਤੇ ਤੁਸੀਂ ਕੋਈ ਆਸ ਰੱਖ ਸਕਦੇ ਹੋ ਜੀ ਸਰਕਾਰ ਤੋਂ ਜਾਂ ਉਹੋ ਜਿਹੀ ਪੁਲਿਸ ਤੋਂ? ਦੇਵੇ ਤੁਹਾਨੂੰ ਹੁਣ ਜਾ ਕੇ ਜੇ ਤੁਸੀਂ ਪੁਲਿਸ ਨੂੰ ਪੁੱਛੋਗੇ ਵੀ ਨਾ, ਉਹ ਕਹਿੰਦੇ ਨਹੀਂ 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 ਨਹੀਂ, ਐਵੇਂ ਗੱਲ ਵਧਾਈ ਜਾਂਦੇ, ਹੈ ਹੀ ਨਹੀਂ ਕੁਝ। ਅਗਲਾ ਕਹਿੰਦਾ ਮੈਂ ਹਮੇਸ਼ਾ ਠੋਕ ਦੇਣਾ, ਅਗਲੇ ਤੇ ਕਹਿੰਦਾ ਗੱਲ ਹੀ ਕੋਈ ਨਹੀਂ। ਉਹ ਕਹਿੰਦਾ ਮੈਂ ਬਿੱਟੂ, ਹੁਣ ਬਿੱਟੂ ਮੈਂ ਬਾਰ-ਬਾਰ ਕਹਿ ਰਿਹਾ, ਬਿੱਟੂ ਦੋ ਨੇ, ਰਵਨੀਤ ਵੀ ਆ ਤੇ ਦਲਜੀਤ ਵੀ ਆ, ਔਰ ਇੱਕ ਉਹ ਕੁੱਕੀ ਗਿੱਲ ਹੋਰੀ ਵੀ ਨੇ। ਇਹਦੇ 'ਚ ਆ ਹਰੀਨੌ ਦਾ ਪਰਿਵਾਰ ਵੀ ਆ ਇਹਦੇ 'ਚ। ਹੁਣ ਦਲਜੀਤ ਕਲਸੀ ਹੋਰੀ ਵੀ ਖਤਰੇ 'ਚ ਹੀ, ਮੈਂ ਤੁਹਾਨੂੰ ਦੱਸ ਦਿਆਂ ਸਿੱਧੀ ਗੱਲ ਆ, ਜਿਹੜਾ ਜਿਹੜਾ ਬੋਲਦਾ ਉਹਦਾ ਨੰਬਰ ਕਿਸੇ ਵੇਲੇ ਵੀ ਲੱਗ ਸਕਦਾ, ਜੇਲ੍ਹ ਦੇ ਅੰਦਰ ਵੀ, ਜੇਲ੍ਹ ਦੇ ਬਾਹਰ ਵੀ। Thank you.
Sir, ਇੱਕ ਰਾਹੁਲ ਗਾਂਧੀ
ਹਾਂਜੀ, ਕਿਵੇਂ ਬੋਲਾ ਕਰਾਂ ਕੀ ਗੱਲ ਉਹਨਾਂ ਕੋਲ ਯਾਰ, ਹੁਣ ਕਿੱਥੇ ਤੁਸੀਂ ਮਾੜਾ ਮੋਟਾ ਭਾਵਨਾ ਸਮਝੋ ਹਿੰਦੀ।
ਸਰ, ਇੱਕ ਸਵਾਲ।